ਘਰ ਨਿਰਮਾਣ ਨਾਲ ਸੰਬੰਧਿਤ ਆਪਣੇ ਪ੍ਰਸ਼ਨਾਂ ਨੂੰ ਸਾਡੇ ਮਾਹਰਾਂ ਦੀ ਸਲਾਹ ਲਈ ਟਿੱਪਣੀ ਬਾਕਸ ਵਿੱਚ ਪੁੱਛੋ ਅਤੇ ਘਰ ਨਿਰਮਾਣ ਨਾਲ ਜੁੜੇ ਅਪਡੇਟ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ। ਤੁਹਾਡਾ ਘਰ ਜ਼ਿੰਦਗੀ ਵਿੱਚ ਇੱਕ ਹੀ ਵਾਰ ਬਣਦਾ ਹੈ ਅਤੇ ਉਸ ਵਿੱਚ ਵਰਤੇ ਗਏ ਕੰਕਰੀਟ ਨੂੰ ਤੁਸੀਂ ਦੁਬਾਰਾ ਬਦਲ ਨਹੀਂ ਸਕਦੇ। ਸਾਈਟ ਤੇ ਮਿਕਸ ਕੀਤੇ ਗਏ ਕੰਕਰੀਟ ਦੀ ਕਾਰੀਗਰੀ ਵਿੱਚ ਅਕਸਰ ਸਮੱਸਿਆਵਾਂ ਹੁੰਦੀਆਂ ਹਨ। ਇਸ ਨਾਲ ਤੁਹਾਡੇ ਸਟਰਕਚਰ ਦੀ ਮਜ਼ਬੂਤੀ ਤੇ ਬੁਰਾ ਅਸਰ ਪੈਂਦਾ ਹੈ ਅਤੇ ਹਨੀਕੋਂਬਿੰਗ, ਦਰਾੜਾਂ, ਸਲਾਬ ਹੋਣ ਦਾ ਖਤਰਾ ਹੁੰਦਾ ਹੈ। ਇਸ ਦਾ ਇੱਕੋ ਇੱਕ ਹੱਲ ਹੈ ਅਲਟਰਾਟੈਕ ਦਾ ਡਿਊਰਾ ਪਲੱਸ। ਇਹ ਇੱਕ ਬਹੁਤ ਹੀ ਕਮਾਲ ਦੀ ਕੰਕਰੀਟ ਹੈ ਜੋ ਤੁਹਾਡੇ ਘਰ ਦੀ ਸਟਰਕਚਰ ਨੂੰ ਮਜ਼ਬੂਤੀ ਦਿੰਦਾ ਹੈ ਤੇ ਉਸ ਦੀ ਰੱਖਿਆ ਕਰਦਾ ਹੈ। ਇਸ ਦਾ ਅਨੋਖਾ ਮਿਸ਼ਰਣ ਕੰਕਰੀਟ ਵਿੱਚ ਮੌਜੂਦ ਛੋਟੇ-ਛੋਟੇ ਸੁਰਾਖਾਂ, ਦਰਾੜਾਂ ਅਤੇ ਕੋਸ਼ਿਕਾਵਾਂ ਨੂੰ ਆਪਣੀ ਕ੍ਰਿਸਟਲਾਈਨ ਤਕਨੀਕ ਨਾਲ ਭਰ ਦਿੰਦਾ ਹੈ ਅਤੇ ਪਾਣੀ ਦੇ ਰਿਸਾਵ ਨੂੰ ਰੋਕਦਾ ਹੈ। ਇਸ ਮਿਸ਼ਰਣ ਦੇ ਬਿਹਤਰ ਵਹਾਅ ਦੇ ਕਾਰਨ ਇਹ ਫੋਮ ਵਰਕ ਵਿੱਚ ਆਸਾਨੀ ਨਾਲ ਫੈਲਦਾ ਹੈ, ਜਿਸ ਨਾਲ ਕੰਪੈਕਸ਼ਨ ਵਿੱਚ ਆਸਾਨੀ ਹੁੰਦੀ ਹੈ ਤੇ ਸਮੇਂ ਦੀ ਬਚਤ ਹੁੰਦੀ ਹੈ। ਇਹ ਤੁਹਾਡੀ ਸਟਰਕਚਰ ਨੂੰ ਹਨੀਕੋਂਬਿੰਗ ਤੋਂ ਬਚਾਵੇ ਅਤੇ ਦੇਵੇ ਬਿਹਤਰ ਫਿਨਿਸ਼। ਅਲਟਰਾਟੈਕ ਡਿਊਰਾ ਪਲੱਸ ਚੁਣਨ ਨਾਲ ਤੁਸੀਂ ਕਰ ਸਕੋਗੇ ਸਭ ਤੋਂ ਬਿਹਤਰ ਗੁਣਵੱਤਾ ਵਾਲੇ ਘਰ ਦਾ ਨਿਰਮਾਣ, ਜਿਸ ਨਾਲ ਤੁਹਾਡਾ ਘਰ ਸਾਲਾਂ ਬੱਧੀ ਮਜ਼ਬੂਤੀ ਨਾਲ ਖੜਾ ਰਹੇਗਾ। ਇਸ ਨਾਲ ਤੁਹਾਡੇ ਸਟਰਕਚਰ ਦੀ ਸਰਵਿਸ ਲਾਈਫ ਵਿੱਚ 30% ਦਾ ਇਜ਼ਾਫਾ ਹੋਵੇਗਾ। ਡਿਊਰਾ ਪਲੱਸ ਨੀਹਾਂ, ਬੀਮਾਂ, ਕਾਲਮਾਂ ਅਤੇ ਸਲੈਬਾਂ ਦੇ ਨਿਰਮਾਣ ਲਈ ਸਰਵੋਤਮ ਹੈ। ਘਰ ਹੈ ਤੁਹਾਡੀ ਪਹਿਚਾਣ, ਤਾਂ ਇਸ ਦੇ ਨਿਰਮਾਣ ਲਈ ਹਮੇਸ਼ਾ ਸਰਵੋਤਮ ਕੰਕਰੀਟ ਹੀ ਚੁਣੋ। ਜੇਕਰ ਤੁਹਾਡੇ ਕੋਲ ਇਸ ਨਾਲ ਸੰਬੰਧਿਤ ਕੋਈ ਵੀ ਸਵਾਲ ਹੋਵੇ ਤਾਂ ਸਾਨੂੰ ਹੇਠਾਂ ਦਿੱਤੇ ਗਏ ਟਿੱਪਣੀ ਸੈਕਸ਼ਨ ਵਿੱਚ ਪੁੱਛੋ। ਦੇਖਦੇ ਰਹੋ ਗੱਲ ਘਰ ਦੀ, ਅਲਟਰਾਟੈਕ ਦੀ ਤਰਫੋਂ।